ਸਾਡਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬੈਜ ਤੇ ਝੰਡਾ ਚੱਲਦਾ। ਤੁਸੀਂ ਦੇਖੋ, ਜੇ ਅਸੀਂ ਪੰਜਾਹ ਜਾਣੇ ਆ, ਪੰਜਾਹ ਜਾਣਿਆਂ ਨਾਲ ਇਹਨਾਂ ਦਾ ਵਤੀਰਾ ਕੀ ਹੈ? ਜੇ ਕੋਈ ਇਕੱਲਾ ਕਹਿਰਾ ਜਾਂਦਾ ਹੋਊਗਾ ਤੇ ਟੋਲ ਪਲਾਜ਼ੇ ਵਾਲਿਆਂ ਦਾ ਵਤੀਰਾ ਕੀ ਹੋਊਗਾ? ਜੇ ਸਾਡਾ ਵਿਅਕਤੀ ਕੋਈ ਝੰਡਾ ਬੈਚ ਦਿਖਾਉਂਦਾ ਹੈ ਤਾਂ ਉਹਨੂੰ ਇਹ ਕਹਿੰਦੇ ਆ ਕਾਰਡ ਵਿਖਾ। ਇਹਨਾਂ ਨੂੰ ਪਤਾ ਹੈ, ਸਭ ਪੂਰੇ ਪੰਜਾਬ ਦੇ ਵਿੱਚ ਪਤਾ ਹੈ, ਪੂਰੇ ਭਾਰਤ ਦੇ ਵਿੱਚ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬੈਚ ਤੇ ਝੰਡਾ ਚੱਲਦਾ। ਨਾ ਅਸੀਂ ਕਾਰਡ ਬਣਾਇਆ ਤੇ ਨਾ ਅਸੀਂ ਬਣਾਉਣਾ ਤੇ ਨਾ ਅਸੀਂ ਕਾਰਡ ਲਾਗੂ ਕੀਤਾ ਹੈ। ਤੇ ਇਹ ਝੰਡਾ ਤੇ ਬੈਚ ਵੀ ਨਹੀਂ ਮੰਨਦੇ। ਅੱਜ ਜਿਹੜਾ ਇਹਨਾਂ ਦਾ ਵਤੀਰਾ ਰਿਹਾ ਵੀ ਅੱਜ ਸਾਡੀ ਕਨਵੈਨਸ਼ਨ ਮੀਟਿੰਗ ਸੀਗੀ ਬਰਨਾਲੇ ਦੇ ਵਿੱਚ, ਉਹਦੇ ਬਾਵਜੂਦ ਝੰਡਾ ਲੱਗਿਆ ਹੋਇਆ, ਬੱਸ ਭਰੀ ਹੋਈ ਆ। ਤੇ ਇਹਨਾਂ ਦਾ ਵਤੀਰਾ ਜਿਹੜਾ ਟੋਲ ਪਲਾਜ਼ੇ ਵਾਲਿਆਂ ਦਾ ਵੀ ਅੱਗੋਂ ਬੈਠਣਾ ਵੀ ਤੁਸੀਂ ਗੁੰਡਾਗਰਦੀ ਕਰਦੇ ਹੋ, ਐਂ ਕਹਿਣਾ। ਅਸੀਂ ਲੜਨਾ ਨਹੀਂ ਆਉਂਦੇ, ਅਸੀਂ ਇਹ ਸਿਸਟਮ ਦੇ ਨਾਲ ਲੜਾਈ ਹੈ, ਨਾ ਕਿ ਸਾਡੀ ਇਹ ਟੋਲ ਪਲਾਜ਼ੇ ਵਾਲੇ ਜਿਹੜੇ ਬੰਦੇ ਇੱਥੇ ਲ- ਰੁਜ਼ਗਾਰ ਤੇ ਲੱਗੇ ਆ, ਇਹਨਾਂ ਨਾਲ ਲੜਾਈ ਆ। ਅਸੀਂ ਸਮਾਂ ਆਊਗਾ, ਆਹ ਟੋਲ ਪਲਾਜ਼ੇ ਪੁੱਟਾਂਗੇ ਇਹਨਾਂ ਦੀ ਜੜਾਂ। ਅਸੀਂ ਲੋਕਾਂ ਨੂੰ ਤਾਂ ਆਂਹਦੇ ਆ, ਆਹ ਜਿਹੜੀ ਲੁੱਟ ਹੋਈ ਜਾਂਦੀ ਹੈ, ਇਹਦੇ ਖਿਲਾਫ ਲੜੋ ਤੇ ਝੰਡਾ ਬੈਚ ਲਾਓ ਤੇ ਜਿਹੜੇ ਕਾਰਡ ਆ ਇਹਨਾਂ ਨੂੰ ਬੰਦ ਕਰੋ। ਕਾਰਡ ਇਸ ਕਰਕੇ ਬੰਦ ਕਰੋ, ਜਿਹੜੇ ਕਾਰਡ ਹੈ ਕੀ ਉਹ ਕਾਰਡ ਜਿਹਦਾ ਬਣਾ ਕੇ ਦੇਵਾਂਗੇ ਉਹ ਤਾਂ ਟੱਪ ਜੂ ਤੇ ਜਿਹਦਾ ਕਾਰਡ ਨਹੀਂ ਕੀ ਉਹਦਾ ਟੋਲ ਲੱਗੂ? ਇਸ ਕਰਕੇ ਸਾਡੀ ਜਥੇਬੰਦੀ ਦਾ ਇਹ ਰੂਲ ਆ, ਅਸੀਂ ਬੈਚ ਤੇ ਝੰਡਾ ਲਾਉਂਦੇ ਆ, ਨਾ ਕਿਸੇ ਦਾ ਅਸੀਂ ਕਾਰਡ ਬਣਾਇਆ ਤੇ ਨਾ ਅਸੀਂ ਬਣਾਉਂਦੇ ਆ, ਤੇ ਸਾਡਾ ਬੈਚ ਤੇ ਝੰਡਾ ਚੱਲਦਾ ਹੈ। ਅਸੀਂ ਟੋਲ ਪਲਾਜ਼ੇ ਵਾਲਿਆਂ ਨੂੰ ਆਂਹਦੇ ਅੱਗੇ ਤੋਂ ਉਗਰਾਹਾਂ ਜਥੇਬੰਦੀ ਦਾ ਬੈਚ ਝੰਡਾ ਲੱਗਿਆ ਗੱਡੀ ਤੇ, ਇਸ ਚੀਜ਼ ਦੀ ਸਮੱਸਿਆ ਨਾ ਆਵੇ, ਤੇ ਨਹੀਂ ਆਉਣ ਵਾਲੇ ਸਮੇਂ 'ਚ ਇਹਨੂੰ ਫਿਰ ਚੰਗੀ ਤਰ੍ਹਾਂ ਫ੍ਰੀ ਕਰਾਂਗੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਇੱਕ ਮਹੀਨਾ ਪਹਿਲਾਂ ਅਸੀਂ ਟੱਪ ਕੇ ਗਏ ਹਾਂ, ਚੰਡੀਗੜ੍ਹੋਂ ਆਏ ਹਾਂ, ਜਾਂਦੇ ਟੱਪ ਕੇ ਗਏ ਹਾਂ, ਅਸੀਂ ਟੋਲ ਮੁੜਾਇਆ। ਜਦੋਂ ਅਸੀਂ ਬਠਿੰਡਾ ਕ੍ਰੋਸ ਹੋ ਗਏ, ਇਹਨਾਂ ਨੇ ਟੋਲ ਕੱਟ ਲਿਆ। ਫੇਰ ਸ਼ਿੰਗਾਰਾ ਸਿੰਘ ਮਾਨ ਨਾਲ ਗੱਲ ਹੋਈ ਸਾਡੀ, ਫੇਰ ਉਹ ਆਂਹਦੇ ਚਲੋ ਕੋਈ ਗੱਲ ਨਹੀਂ, ਨਾ ਫ੍ਰੀ ਕਰੋ, ਇਹ ਸਮਝ ਜਾਣਗੇ, ਇਹਨਾਂ ਨੇ ਸੌਰੀ ਫੀਲ ਕੀਤੀ ਤੇ ਫੇਰ ਇਹ ਉਹੀ ਗੱਲਾਂ ਤੇ ਆਏ ਪਏ ਨੇ। ਇਸ ਕਰਕੇ ਅਸੀਂ ਅੱਜ ਇਹ ਫ੍ਰੀ ਕੀਤਾ ਸੀ ਤੇ ਨਾ ਅਸੀਂ ਗੁੰਡਾਗਰਦੀ ਕੀਤੀ ਆ ਤੇ ਨਾ ਅਸੀਂ ਇਹੋ ਜਿਹਾ ਅਸੀਂ ਜਾਬਤੇ ਦੇ ਵਿੱਚ ਲੜਨ ਵਾਲੇ ਜਥੇਬੰਦੀ ਆ ਸਾਡੀ ਤੇ ਨਾ ਅਸੀਂ ਕਿਸੇ ਨੂੰ ਗਲਤ ਬੋਲਿਆਂਗੇ। ਸਾਡੀ ਇਹ ਬੇਨਤੀ ਸੀ। ਅਸੀਂ ਜਾਬਤੇ ਦੇ ਵਿੱਚ ਅਸੀਂ ਇਹ ਸੋਚਿਆ ਸੀ ਵੀ ਦਸ ਮਿੰਟ ਫ੍ਰੀ ਕਰਾਂਗੇ ਅਸੀਂ। ਸਾਡਾ ਵੀਰਾਂ ਨੇ, ਸਾਡੇ ਭਰਾ, ਅਸੀਂ ਗਲਤ ਨਹੀਂ ਬੋਲਦੇ। ਸਾਡੀ ਲੜਾਈ ਸਿਸਟਮ ਨਾਲ, ਨਾ ਕਿ ਬੰਦਿਆਂ ਨਾਲ ਲੜਾਈ ਆ ਸਾਡੀ। ਉਹ ਤੁਹਾਡੀ ਆ। ਉਹ ਜਦੋਂ ਸਵੇਰੇ ਲੰਘ ਕੇ ਆਏ ਹੁਣ ਯਾਰ ਹੋਰ ਕੀ ਲੜਨਾ ਨਹੀਂ, ਫ੍ਰੀ ਕਰੋ।
ਉਹ ਬੱਸ ਜਾਣ ਦਿਓ, ਬੱਸ। ਆ ਜਾਓ ਫਿਰ, ਇੱਧਰ ਹੀ ਆ ਜਾਓ। ਇਹ ਬੱਸਾਂ ਦਾ ਇੱਕ ਸੂਰਾ ਇਹਨਾਂ ਨੂੰ ਜਾਣ ਦਿਓ ਯਾਰ।
ਉਹ ਪਰਾਂ ਆ ਯਾਰ ਤੂੰ। ਇੱਧਰ ਹੋ ਜਾ ਯਾਰ ਤੂੰ, ਦੱਸ ਲੰਘ ਜਾਂਦੇ ਗੱਡੀਆਂ।
ਕੰਮ ਕਰੋ ਵੀਰੇ, ਚਲੋ ਯਾਰ।
ਨਹੀਂ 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 ਨਹੀਂ, ਇਹ ਕੰਮ ਨਹੀਂ ਕਰਨਾ ਹੈਗਾ। ਲੈ ਇਹ ਥੋੜੀ ਕੋਈ ਗੱਲ ਹੈ। ਤੁਸੀਂ ਜਾਣਦੇ ਨੀ ਸਾਨੂੰ, ਰੋਜ਼ਾਨਾ।
ਜਾਣਦੇ ਆ ਭਾਈ, ਜਾਣਦੇ ਆ, ਜਾਣਦੇ ਆ, ਜਾਣਦੇ ਆ।
ਸਵੇਰੇ ਲੰਘ ਕੇ ਗਏ ਆ, ਸਮਝਾਇਆ ਕਰੋ ਉਹਨਾਂ ਨੂੰ। ਚਲੋ ਚਲੋ।
ਬਾਪੂ ਬੱਸ ਬਹੁਤ ਬਹੁਤ ਹੋ ਗਈ, ਬਸ। ਨਹੀਂ ਨਹੀਂ, ਬਹੁਤ ਨਹੀਂ, ਸਾਡੀ ਰਿਕੁਐਸਟ ਹੈ।
ਬੰਦ ਕਰੋ, ਬੰਦ ਕਰੋ।
ਨਹੀਂ ਕੋਈ।
ਓ ਚੱਲ ਆਇਆ ਪ੍ਰਧਾਨ, ਓਏ ਆਇਆ ਆਇਆ ਆਇਆ।
ਚਲੋ ਜੀ। ਅੱਜ ਜਿਹੜਾ ਭੁੱਚੋ ਟੋਲ ਪਲਾਜ਼ਾ ਹੈਗਾ, ਸਾਡਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬੈਜ ਤੇ ਝੰਡਾ ਚੱਲਦਾ। ਤੁਸੀਂ ਦੇਖੋ, ਜੇ ਅਸੀਂ ਪੰਜਾਹ ਜਾਣੇ ਆ, ਪੰਜਾਹ ਜਾਣਿਆਂ ਨਾਲ ਇਹਨਾਂ ਦਾ ਵਤੀਰਾ ਕੀ ਹੈ? ਜੇ ਕੋਈ ਕੱਲਾ ਕਹਿਰਾ ਜਾਂਦਾ ਹੋਊਗਾ ਤੇ ਟੋਲ ਪਲਾਜ਼ੇ ਵਾਲਿਆਂ ਦਾ ਵਤੀਰਾ ਕੀ ਹੋਊਗਾ? ਜੇ ਸਾਡਾ ਵਿਅਕਤੀ ਕੋਈ ਝੰਡਾ ਬੈਚ ਦਿਖਾਉਂਦਾ ਹੈ ਤਾਂ ਉਹਨੂੰ ਇਹ ਕਹਿੰਦੇ ਆ ਕਾਰਡ ਵਿਖਾ। ਇਹਨਾਂ ਨੂੰ ਪਤਾ ਹੈ, ਸਭ ਪੂਰੇ ਪੰਜਾਬ ਦੇ ਵਿੱਚ ਪਤਾ ਹੈ, ਪੂਰੇ ਭਾਰਤ ਦੇ ਵਿੱਚ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬੈਚ ਤੇ ਝੰਡਾ ਚੱਲਦਾ। ਨਾ ਅਸੀਂ ਕਾਰਡ ਬਣਾਇਆ ਤੇ ਨਾ ਅਸੀਂ ਬਣਾਉਣਾ ਤੇ ਨਾ ਅਸੀਂ ਕਾਰਡ ਲਾਗੂ ਕੀਤਾ ਹੈ। ਤੇ ਇਹ ਝੰਡਾ ਤੇ ਬੈਚ ਵੀ ਨਹੀਂ ਮੰਨਦੇ। ਅੱਜ ਜਿਹੜਾ ਇਹਨਾਂ ਦਾ ਵਤੀਰਾ ਰਿਹਾ ਵੀ ਅੱਜ ਸਾਡੀ ਕਨਵੈਨਸ਼ਨ ਮੀਟਿੰਗ ਸੀਗੀ ਬਰਨਾਲੇ ਦੇ ਵਿੱਚ, ਉਹਦੇ ਬਾਵਜੂਦ ਝੰਡਾ ਲੱਗਿਆ ਹੋਇਆ, ਬੱਸ ਭਰੀ ਹੋਈ ਆ। ਤੇ ਇਹਨਾਂ ਦਾ ਵਤੀਰਾ ਜਿਹੜਾ ਟੋਲ ਪਲਾਜ਼ੇ ਵਾਲਿਆਂ ਦਾ ਵੀ ਅੱਗੋਂ ਬੈਠਣਾ ਵੀ ਤੁਸੀਂ ਗੁੰਡਾਗਰਦੀ ਕਰਦੇ ਹੋ, ਐਂ ਕਹਿਣਾ। ਅਸੀਂ ਲੜਨਾ ਨਹੀਂ ਆਉਂਦੇ, ਅਸੀਂ ਇਸ ਸਿਸਟਮ ਦੇ ਨਾਲ ਲੜਾਈ ਹੈ, ਨਾ ਕਿ ਸਾਡੀ ਇਹ ਟੋਲ ਪਲਾਜ਼ੇ ਵਾਲੇ ਜਿਹੜੇ ਬੰਦੇ ਇੱਥੇ ਲ- ਰੁਜ਼ਗਾਰ ਤੇ ਲੱਗੇ ਆ, ਇਹਨਾਂ ਨਾਲ ਲੜਾਈ ਆ। ਅਸੀਂ ਸਮਾਂ ਆਊਗਾ, ਆਹ ਟੋਲ ਪਲਾਜ਼ੇ ਪੁੱਟਾਂਗੇ ਇਹਨਾਂ ਦੀ ਜੜਾਂ। ਅਸੀਂ ਲੋਕਾਂ ਨੂੰ ਤਾਂ ਆਂਹਦੇ ਆ, ਆਹ ਜਿਹੜੀ ਲੁੱਟ ਹੋਈ ਜਾਂਦੀ ਹੈ ਇਹਦੇ ਖਿਲਾਫ ਲੜੋ ਤੇ ਝੰਡਾ ਬੈਚ ਲਾਓ ਤੇ ਜਿਹੜੇ ਕਾਰਡ ਆ ਇਹਨਾਂ ਨੂੰ ਬੰਦ ਕਰੋ। ਕਾਰਡ ਇਸ ਕਰਕੇ ਬੰਦ ਕਰੋ, ਜਿਹੜੇ ਕਾਰਡ ਹੈ ਕੀ ਉਹ ਕਾਰਡ ਜਿਹਦਾ ਬਣਾ ਕੇ ਦੇਵਾਂਗੇ ਉਹ ਤਾਂ ਟੱਪ ਜੂ ਤੇ ਜਿਹਦਾ ਕਾਰਡ ਨਹੀਂ ਕੀ ਉਹਦਾ ਟੋਲ ਲੱਗੂ? ਇਸ ਕਰਕੇ ਸਾਡੀ ਜਥੇਬੰਦੀ ਦਾ ਇਹ ਰੂਲ ਆ, ਅਸੀਂ ਬੈਚ ਤੇ ਝੰਡਾ ਲਾਉਂਦੇ ਆ, ਨਾ ਕਿਸੇ ਦਾ ਅਸੀਂ ਕਾਰਡ ਬਣਾਇਆ ਤੇ ਨਾ ਅਸੀਂ ਬਣਾਉਂਦੇ ਆ, ਤੇ ਸਾਡਾ ਬੈਚ ਤੇ ਝੰਡਾ ਚੱਲਦਾ ਹੈ। ਅਸੀਂ ਟੋਲ ਪਲਾਜ਼ੇ ਵਾਲਿਆਂ ਨੂੰ ਆਂਹਦੇ ਅੱਗੇ ਤੋਂ ਉਗਰਾਹਾਂ ਜਥੇਬੰਦੀ ਦਾ ਬੈਚ ਝੰਡਾ ਲੱਗਿਆ ਗੱਡੀ ਤੇ, ਇਸ ਚੀਜ਼ ਦੀ ਸਮੱਸਿਆ ਨਾ ਆਵੇ, ਤੇ ਨਹੀਂ ਆਉਣ ਵਾਲੇ ਸਮੇਂ 'ਚ ਇਹਨੂੰ ਫਿਰ ਚੰਗੀ ਤਰ੍ਹਾਂ ਫ੍ਰੀ ਕਰਾਂਗੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਇੱਕ ਮਹੀਨਾ ਪਹਿਲਾਂ ਅਸੀਂ ਟੱਪ ਕੇ ਗਏ ਹਾਂ, ਚੰਡੀਗੜ੍ਹੋਂ ਆਏ ਹਾਂ, ਜਾਂਦੇ ਟੱਪ ਕੇ ਗਏ ਹਾਂ, ਅਸੀਂ ਟੋਲ ਮੁੜਾਇਆ। ਜਦੋਂ ਅਸੀਂ ਬਠਿੰਡਾ ਕ੍ਰੋਸ ਹੋ ਗਏ, ਇਹਨਾਂ ਨੇ ਟੋਲ ਕੱਟ ਲਿਆ। ਫੇਰ ਸ਼ਿੰਗਾਰਾ ਸਿੰਘ ਮਾਨ ਨਾਲ ਗੱਲ ਹੋਈ ਸਾਡੀ, ਫੇਰ ਉਹ ਆਂਹਦੇ ਚਲੋ ਕੋਈ ਗੱਲ ਨਹੀਂ, ਨਾ ਫ੍ਰੀ ਕਰੋ, ਇਹ ਸਮਝ ਜਾਣਗੇ, ਇਹਨਾਂ ਨੇ ਸੌਰੀ ਫੀਲ ਕੀਤੀ ਤੇ ਫੇਰ ਇਹ ਉਹੀ ਗੱਲਾਂ ਤੇ ਆਏ ਪਏ ਨੇ। ਇਸ ਕਰਕੇ ਅਸੀਂ ਅੱਜ ਇਹ ਫ੍ਰੀ ਕੀਤਾ ਸੀ ਤੇ ਨਾ ਅਸੀਂ ਗੁੰਡਾਗਰਦੀ ਕੀਤੀ ਆ ਤੇ ਨਾ ਅਸੀਂ ਇਹੋ ਜਿਹਾ ਅਸੀਂ ਜਾਬਤੇ ਦੇ ਵਿੱਚ ਲੜਨ ਵਾਲੇ ਜਥੇਬੰਦੀ ਆ ਸਾਡੀ ਤੇ ਨਾ ਅਸੀਂ ਕਿਸੇ ਨੂੰ ਗਲਤ ਬੋਲਿਆਂਗੇ। ਸਾਡੀ ਇਹ ਬੇਨਤੀ ਸੀ। ਅਸੀਂ ਜਾਬਤੇ ਦੇ ਵਿੱਚ ਅਸੀਂ ਇਹ ਸੋਚਿਆ ਸੀ ਵੀ ਦਸ ਮਿੰਟ ਫ੍ਰੀ ਕਰਾਂਗੇ ਅਸੀਂ। ਸਾਡਾ ਵੀਰਾਂ ਨੇ, ਸਾਡੇ ਭਰਾ, ਅਸੀਂ ਗਲਤ ਨਹੀਂ ਬੋਲਦੇ। ਸਾਡੀ ਲੜਾਈ ਸਿਸਟਮ ਨਾਲ, ਨਾ ਕਿ ਬੰਦਿਆਂ ਨਾਲ ਲੜਾਈ ਹੈ ਸਾਡੀ। ਧੰਨਵਾਦ ਜੀ।
ਹਾਂ, ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਜਸਵਿੰਦਰ ਸਿੰਘ ਅਮੋਲ। ਅੱਜ ਮੈਂ ਤੁਹਾਨੂੰ ਪੰਜਾਬੀ ਵਿੱਚ ਖਬਰਾਂ ਸੁਣਾ ਰਿਹਾ। ਨਹੀਂ ਜੀ, ਮੈਂ ਨਹੀਂ ਸੁਣਾਉਂਦਾ, ਇਹ ਤੁਸੀਂ ਖਬਰਾਂ ਸੁਣਨੀਆਂ sach bolda news, ਜੋ ਕਿ ਹਰ ਤਰ੍ਹਾਂ ਦੀ ਖਬਰ ਆਪਣੇ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਮੇਲਿਆਂ ਦੀ ਖਬਰ ਹੈ ਜਾਂ ਸਾਡੇ ਕਿਸੇ ਮੁੱਦਿਆਂ ਦੀ ਖਬਰ ਹੈ, ਇਹ sach bolda news, ਇਹ ਚੈਨਲ ਨੂੰ ਸਬਸਕ੍ਰਾਈਬ ਕਰਾਓ ਕਰੋ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮਿੱਤਰ ਪਿਆਰੇ ਬਲਕਰਨ ਕੌਲਧਾਰ ਜੀ ਇਸ ਚੈਨਲ ਨੂੰ ਚਲਾ ਰਹੇ ਨੇ। ਹਾਂ, ਫਿਰ ਨੋਟ ਕਰ ਲਓ ਜੀ, sach bolda news channel.